ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਇੱਕ ਕਹਾਣੀ ਸੁਣਾਉਣੀ ਆ। ਕਹਾਣੀ ਮੈਂ ਸਵੇਰੇ ਚਾਹ ਪੀਂਦਾ ਸੀਗਾ ਤੇ ਮੈਂ ਸਵੇਰੇ ਸਵੇਰੇ ਪੜ੍ਹੀ ਆ ਉਹ। ਵੈਸੇ ਮੈਂ ਪਹਿਲਾਂ ਵੀ ਪੜ੍ਹੀ ਸੀ, ਮੈਂ ਦੁਬਾਰੇ ਫੇਰ ਪੜ੍ਹ ਲਈ। ਉਹ ਕਿਤਾਬ ਇਸ ਵਿੱਚੋਂ ਆ, ਮੌਲਾਨਾ ਰੂਮੀ ਕਿਤਾਬ ਵਿੱਚੋਂ। ਤਾਂ ਇਹ ਮੌਲਾਨਾ ਰੂਮੀ ਜਿਹੜੀ ਕਿਤਾਬ ਆ, ਅਨੁਵਾਦ ਤੇ ਸੰਪਾਦਨ ਪਰਮਿੰਦਰ ਸਿੰਘ ਸ਼ੌਂਕੀ ਨੇ ਕੀਤਾ ਹੋਇਆ। ਇਹਦੇ ਵਿੱਚ ਮੌਲਾਨਾ ਰੂਮੀ ਜੀ ਦੀ ਇੱਕ ਕਹਾਣੀ ਹੈ। ਮੌਲਾਨਾ ਰੂਮੀ ਜੀ ਸੂਫੀ ਬਾਬੇ ਹੋਏ ਨੇ, ਬਹੁਤ ਪੁਰਾਣੇ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਵੀ ਪਹਿਲਾਂ ਦੇ ਹੋਏ ਨੇ। ਉਹਨਾਂ ਨੇ ਜਿਹੜੀਆਂ ਰਚਨਾਵਾਂ ਕਵਿਤਾਵਾਂ ਦੇ ਰੂਪ ਵਿੱਚ ਵੀ ਹਨ ਤੇ ਕਹਾਣੀਆਂ ਦੇ ਰੂਪ ਵਿੱਚ ਵੀ ਹਨ। ਤਾਂ ਉਹਨਾਂ ਦੀ ਕਹਾਣੀ ਆਪਾਂ ਛੇਤੀ ਛੇਤੀ ਤੁਹਾਨੂੰ ਕਹਾਣੀ ਸੁਣਾਉਣੇ ਆ। ਕਹਾਣੀ ਇਹ ਹੈ ਕਿ ਇੱਕ ਬੰਦਾ ਜਿਹੜਾ ਕਿ ਭਗਤੀ ਕਰਦਾ ਤੇ ਭਗਤੀ ਕਰਨ ਤੋਂ ਬਾਅਦ ਉਹ ਇਸ ਗੱਲ ਦੀ ਇੱਛਾ ਰੱਖਦਾ ਕਿ ਉਹਨੂੰ ਜਾਨਵਰਾਂ ਤੇ ਪੰਛੀਆਂ ਦੀ ਬੋਲੀ ਸਮਝ ਆਵੇ, ਉਹਨਾਂ ਦਾ ਗਿਆਨ ਹੋ ਜਾਵੇ। ਤਾਂ ਭਗਤੀ ਕਰਦਾ, ਇੱਕ ਦਿਨ ਪਰਮਾਤਮਾ ਦਾ ਇੱਕ ਭਗਤ ਜੋ ਕਿ ਹਜ਼ਰਤ ਮੂਸਾ, ਉਹਨਾਂ ਦੇ ਅੱਗੇ ਪੇਸ਼ ਹੁੰਦਾ ਤੇ ਉਹਨਾਂ ਨੂੰ ਕਹਿੰਦਾ ਵੀ ਦੱਸੋ ਤੁਹਾਡੀ ਕੀ ਇੱਛਾ ਹੈਗੀ? ਤਾਂ ਉਹ ਇਨਸਾਨ ਕਹਿੰਦਾ ਵੀ ਮੈਨੂੰ ਮੇਰੇ ਜਿਹੜੇ ਆਲੇ ਦੁਆਲੇ ਜੀਵ ਜੰਤੂ ਨੇ, ਉਹਨਾਂ ਦੀ ਬੋਲੀ ਸਮਝ ਆਉਣੀ ਚਾਹੀਦੀ ਹੈ, ਉਹਨਾਂ ਦੀ ਭਾਸ਼ਾ ਦਾ ਗਿਆਨ ਹੋਣਾ ਚਾਹੀਦਾ। ਤਾਂ ਹਜ਼ਰਤ ਮੂਸਾ ਕਹਿੰਦਾ ਵੀ ਇਹ ਸੰਭਵ ਨਹੀਂ ਆ, ਇਹ ਔਖਾ ਕੰਮ ਆ, ਤੇਰੇ ਲਈ ਖਤਰਾ ਖੜ੍ਹਾ ਹੋ ਜਾਏਗਾ, ਵੀ ਤੂੰ ਇਹ ਚੀਜ਼ ਨਾ ਮੰਗ, ਵੀ ਇਹ ਕੁਦਰਤ ਦੇ ਖਿਲਾਫ, ਇੱਦਾਂ ਹੋ ਹੀ ਨਹੀਂ ਸਕਦਾ। ਉਹ ਆਂਹਦਾ ਵੀ ਨਹੀਂ, ਇਹ ਤਾਂ ਬਹੁਤ ਗਲਤ ਗੱਲ ਆ ਵੀ ਮੈਂ ਪਰਮਾਤਮਾ ਦੀ ਭਗਤੀ ਕੀਤੀ ਤੇ ਪਰਮਾਤਮਾ ਮੇਰੀ ਇਹ ਇੱਛਾ ਪੂਰੀ ਨਾ ਕਰੇ ਤਾਂ ਇਹ ਵੀ ਬਹੁਤ ਗਲਤ ਗੱਲ ਹੈ। ਤਾਂ ਹਜ਼ਰਤ ਮੂਸਾ ਪਰਮਾਤਮਾ ਨਾਲ ਗੱਲ ਕਰਦਾ, ਕਹਿੰਦਾ ਵੀ ਇਸ ਭਗਤ ਦੀ ਇਹ ਮੰਗ ਆ, ਵੀ ਕਿਵੇਂ ਕਰੀਏ ਆਪਾਂ? ਤਾਂ ਉਹ ਅੱਗੋਂ ਕਹਿੰਦਾ ਵੀ ਜੇ ਆਪਾਂ ਨਹੀਂ ਪੂਰੀ ਕਰਦੇ ਤਾਂ ਫਿਰ ਇਹ ਵੀ ਗਲਤ ਗੱਲ ਆ, ਤਾਂ ਇਹਦੀ ਇੱਛਾ ਇਹ ਪੂਰੀ ਕਰ ਦਿੱਤੀ ਜਾਵੇ। ਪਰ ਹਜ਼ਰਤ ਮੂਸਾ ਨੂੰ ਫਿਰ ਕਹਿੰਦਾ ਵੀ ਤੂੰ ਸੋਚ ਲੈ ਇੱਕ ਵਾਰੀ, ਵੀ ਇੱਦਾਂ ਠੀਕ ਨਹੀਂ ਹੈ ਇਹ ਗੱਲ। ਤਾਂ ਉਹ ਇਨਸਾਨ ਕਹਿੰਦਾ ਵੀ ਫਿਰ ਇੱਦਾਂ ਕਰੋ ਵੀ ਮੇਰੇ ਘਰ ਦੇ ਵਿੱਚ ਇੱਕ ਕੁੱਤਾ ਤੇ ਇੱਕ ਕੁੱਕੜ ਆ, ਜਿਹੜੇ ਕਿ ਮੇਰੇ ਆਲੇ ਦੁਆਲੇ ਰਹਿੰਦੇ ਆ, ਕਮ ਸੇ ਕਮ ਮੈਨੂੰ ਕੁੱਤੇ ਤੇ ਕੁੱਕੜ ਦੀ ਬੋਲੀ ਤਾਂ ਸਮਝ ਆਉਣੀ ਚਾਹੀਦੀ ਚਾਹੀਦੀ ਆ। ਚਲੋ, ਹਜ਼ਰਤ ਮੂਸਾ ਉਹਦੀ ਇੱਛਾ ਪੂਰੀ ਕਰ ਦਿੰਦਾ ਤੇ ਉਹ ਘਰੇ ਆਉਂਦਾ। ਘਰੇ ਜਦੋਂ ਹੀ ਘਰ ਦੇ ਗੇਟ ਤੇ ਮਤਲਬ ਖੜ੍ਹਦਾ ਤਾਂ ਉਹਦਾ ਕੁੱਤਾ ਤੇ ਕੁੱਕੜ ਬੈਠੇ ਨੇ ਤੇ ਉਹਦੀ ਘਰ ਵਾਲੀ ਉਹਨੂੰ ਖਾਣਾ ਦਿੰਦੀ ਹੈ। ਜਦੋਂ ਘਰ ਵਾਲੀ ਖਾਣਾ ਦਿੰਦੀ ਹੈ ਤਾਂ ਉਹ ਇੱਕ ਬੁਰਕੀ ਥੱਲੇ ਡਿੱਗ ਜਾਂਦੀ ਹੈ ਤੇ ਕੁੱਕੜ ਭੱਜ ਕੇ ਉਹ ਬੁਰਕੀ ਚੱਕ ਲੈਂਦਾ। ਚੱਕ ਲੈਂਦਾ ਤਾਂ ਕੁੱਤਾ ਉਹਨੂੰ ਕਹਿੰਦਾ ਵੀ ਦੇਖ ਵੀ ਤੂੰ ਤਾਂ ਦਾਣਾ ਦਾਣਾ ਵੀ ਚੁਗ ਲਏਗਾ, ਇਹ ਬੁਰਕੀ ਮੇਰੇ ਲਈ ਸੀ, ਪਰ ਤੂੰ ਚੱਕ ਲਈ ਆ, ਇਹ ਗਲਤ ਗੱਲ ਆ। ਤਾਂ ਕੁੱਕੜ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਘਬਰਾ ਨਾ, ਪਰਮਾਤਮਾ ਸਭ ਨੂੰ ਸਭ ਦੀ ਰੋਟੀ ਦਾ ਹੀਲਾ ਕਰਦਾ। ਪਰਸੋਂ ਨੂੰ ਆਪਣੇ ਮਾਲਕ ਦਾ ਘੋੜਾ ਮਰ ਜਾਏਗਾ ਤੇ ਉਹ ਘੋੜਾ ਜਦੋਂ ਮਰਿਆ ਤਾਂ ਤੇਰੇ ਲਈ ਦਾਵਤ ਆ ਕੁੱਤਿਆਂ ਲਈ, ਤੇ ਤੂੰ ਖਾ ਲਈਂ ਗੋਸ਼ਤ ਉਹਦਾ। ਤਾਂ ਮਾਲਕ ਨੂੰ ਇਹ ਗੱਲ ਸੁਣ ਜਾਂਦੀ ਹੈ ਤੇ ਮਾਲਕ ਕੀ ਕਰਦਾ, ਉਹ ਉਸੇ ਦਿਨ ਹੀ ਮਤਲਬ ਘੋੜਾ ਵੇਚ ਦਿੰਦਾ। ਅਗਲੇ ਦਿਨ ਫੇਰ ਜਦੋਂ ਮਾਲਕ ਰੋਟੀ ਖਾਣ ਲੱਗਦਾ ਤੇ ਇੱਕ ਬੁਰਕੀ ਮਾਲਕ ਥੱਲੇ ਸਿੱਟ ਦਿੰਦਾ, ਤਾਂ ਕੁੱਕੜ ਆ ਕੇ ਫੇਰ ਚੱਕ ਲੈਂਦਾ। ਤਾਂ ਕੁੱਤਾ ਕਹਿੰਦਾ ਵੀ ਕੱਲ੍ਹ ਤੂੰ ਝੂਠ ਬੋਲਦਾ ਸੀਗਾ, ਵੀ ਤੂੰ ਕਹਿੰਦਾ ਸੀ ਵੀ ਇਹਦਾ ਘੋੜਾ ਮਰ ਜਾਏਗਾ ਤੇ ਮੈਨੂੰ ਮਤਲਬ ਗੋਸ਼ਤ ਮਿਲੇਗਾ, ਤੇ ਉਹ ਤਾਂ ਮਰਿਆ ਨਹੀਂ। ਕੁੱਕੜ ਕਹਿੰਦਾ ਵੀ ਨਹੀਂ, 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 ਘੋੜਾ ਮਰ ਗਿਆ, ਪਰ ਉਹ ਜੀ ਮਾਲਕ ਨੇ ਉਹ ਜਿਹਨੂੰ ਵੇਚਿਆ ਸੀ, ਉਹਦੇ ਕੋਲ ਜਾ ਕੇ ਉਹ ਮਰ ਗਿਆ। ਮਾਲਕ ਨੇ ਆਪਦਾ ਨੁਕਸਾਨ ਹੋਣ ਤੋਂ ਬਚਾ ਲਿਆ, ਇਸ ਕਰਕੇ ਤੈਨੂੰ ਕਹਿੰਦਾ ਗੋਸ਼ਤ ਨਹੀਂ ਮਿਲ ਪਾਇਆ। ਪਰ ਕਹਿੰਦਾ ਵੀ ਘਬਰਾ ਨਾ, ਥੋੜ੍ਹੇ ਦਿਨ ਬਾਅਦ ਮਾਲਕ ਦਾ ਗੁਲਾਮ ਮਰ ਜਾਏਗਾ। ਜਦੋਂ ਗੁਲਾਮ ਮਰੇਗਾ ਤੇ ਉਹ ਇੱਥੇ ਫਕੀਰਾਂ ਨੂੰ ਭੋਜਨ ਵਗੈਰਾ ਕਰਵਾਏਗਾ, ਉਦੋਂ ਤੈਨੂੰ ਵੀ ਰੋਟੀਆਂ ਵਾਧੂ ਸਾਰੀਆਂ ਮਿਲ ਜਾਣਗੀਆਂ। ਤਾਂ ਕੁੱਤਾ ਆਂਹਦਾ ਠੀਕ ਆ। ਮਾਲਕ ਨੂੰ ਇਹ ਗੱਲ ਫਿਰ ਪਤਾ ਲੱਗ ਜਾਂਦੀ ਆ। ਮਾਲਕ ਕੀ ਕਰਦਾ? ਉਹ ਫਿਰ ਉਸੇ ਦਿਨ ਗੁਲਾਮ ਜਿਹੜਾ ਹੁੰਦਾ, ਗੁਲਾਮ ਨੂੰ ਅਗਲੇ ਥਾਂ ਵੇਚ ਦਿੰਦਾ। ਤਾਂ ਤੀਜੇ ਦਿਨ ਜਦੋਂ ਫਿਰ ਉਹ ਮਤਲਬ ਰੋਟੀ ਖਾਣ ਬੈਠਦਾ ਤਾਂ ਉਹ ਥੱਲੇ ਬੁਰਕੀ ਸਿੱਟ ਦਿੰਦਾ। ਤਾਂ ਕੁੱਤਾ ਉਸ ਨੂੰ ਕਹਿੰਦਾ ਵੀ ਤੂੰ ਤਾਂ ਬਹੁਤ ਮਤਲਬ ਝੂਠ ਦੀ ਪੰਡ ਆ, ਤੂੰ ਤਾਂ ਹਰ ਵਾਰੀ ਝੂਠ ਬੋਲ ਦਿੰਦਾ। ਕਹਿੰਦਾ ਇਹਦਾ ਮਾਲਕ ਨੂੰ, ਇਹਦਾ ਗੁਲਾਮ ਨੇ ਮਾਲਕ ਵੀ ਵੇਚਤਾ। ਉਹ ਆਂਹਦਾ ਵੀ ਮਾਲਕ ਨੇ ਗੁਲਾਮ ਵੇਚਤਾ ਸੀ, ਪਰ ਗੁਲਾਮ ਅੱਗੇ ਜਾ ਕੇ ਗੁਜ਼ਰ ਗਿਆ। ਕਹਿੰਦਾ ਮਾਲਕ ਨੇ ਫਿਰ ਆਪਣਾ ਨੁਕਸਾਨ ਹੋਣ ਤੋਂ ਬਚਾ ਲਿਆ। ਕਹਿੰਦਾ ਪਰ ਤੂੰ ਫਿਕਰ ਨਾ ਕਰ, ਕਹਿੰਦਾ ਮਾਲਕ ਥੋੜ੍ਹੇ ਦਿਨ ਹੀ ਆ ਹੁਣ। ਕਹਿੰਦਾ ਜਦੋਂ ਕਹਿੰਦਾ ਮਾਲਕ ਮਰ ਗਿਆ ਨਾ, ਤੇ ਮਾਲਕ ਦੇ ਘਰ ਲੰਗਰ ਲੱਗੇਗਾ ਔਰ ਫਕੀਰਾਂ ਨੂੰ ਰੋਟੀਆਂ ਖਵਾਈਆਂ ਜਾਣਗੀਆਂ, ਬਹੁਤ ਸਾਰਾ ਦਾਨ ਪੁੰਨ ਕੀਤਾ ਜਾਊਗਾ, ਉਦੋਂ ਤੈਨੂੰ ਵੀ ਰੋਟੀਆਂ ਮਿਲ ਜਾਣਗੀਆਂ। ਤਾਂ ਇਸ ਤਰ੍ਹਾਂ ਮਾਲਕ ਨੂੰ ਪਤਾ ਲੱਗ ਜਾਂਦਾ ਵੀ ਹੁਣ ਮੇਰੀ ਮੌਤ ਵੀ ਆ ਗਈ ਆ। ਜਦੋਂ ਮਾਲਕ ਨੂੰ ਇਹ ਗੱਲ ਪਤਾ ਲੱਗਦੀ ਆ, ਤਾਂ ਮਾਲਕ ਭੱਜਿਆ ਭੱਜਿਆ ਹਜ਼ਰਤ ਮੂਸਾ ਕੋਲੇ ਜਾਂਦਾ। ਹਜ਼ਰਤ ਮੂਸਾ ਕੋਲੇ ਜਾ ਕੇ ਕਹਿੰਦਾ ਵੀ ਮੇਰੇ ਤੋਂ ਬਹੁਤ ਵੱਡਾ ਗੁਨਾਹ ਹੋ ਗਿਆ। ਤਾਂ ਉਹ ਕਹਿੰਦਾ ਵੀ ਹੁਣ ਤੂੰ ਆਪਦੀ ਮੌਤ ਦੇ ਬਦਲੇ, ਮਤਲਬ ਤੂੰ ਦੂਸਰਿਆਂ ਨੂੰ ਨੁਕਸਾਨ ਪਹੁੰਚਾਉਂਦਾ ਰਿਹਾ ਬਾਕੀਆਂ ਦੇ ਬਦਲੇ, ਹੈ ਨਾ, ਹੁਣ ਤੂੰ ਕੀ ਹੱਲ ਕਰੇਂਗਾ? ਤਾਂ ਉਹਨੇ ਆਖਿਆ ਵੀ ਨਹੀਂ, ਮੇਰੇ ਤੋਂ ਗਲਤੀ ਹੋ ਗਈ ਆ, ਵੀ ਪਰਮਾਤਮਾ ਨੂੰ ਕਹਵੇ ਵੀ ਮੈਨੂੰ ਮਾਫ਼ ਕਰ ਦਿੱਤਾ ਜਾਵੇ। ਬਹੁਤ ਰੋਂਦਾ ਕੁਰਲਾਉਂਦਾ, ਪਰ ਹਜ਼ਰਤ ਮੂਸਾ ਉਹਨੂੰ ਕਹਿੰਦਾ ਵੀ ਹੁਣ ਇਹਦਾ ਕੋਈ ਹੱਲ ਨਹੀਂ ਹੋ ਸਕਦਾ। ਫਿਰ ਵੀ ਉਹ ਪਰਮਾਤਮਾ ਅੱਗੇ ਮਤਲਬ ਦੁਆ ਕਰਦਾ, ਤਾਂ ਉਹ ਪਰਮਾਤਮਾ ਉਹਨੂੰ ਉਹਦੀ ਭੁੱਲ ਸਮਝ ਕੇ ਉਹਨੂੰ ਉਹਦੀ ਭੁੱਲ ਬਖਸ਼ ਦਿੰਦਾ ਤੇ ਇਸ ਤਰ੍ਹਾਂ ਉਹਦੀ ਜ਼ਿੰਦਗੀ ਬਚ ਜਾਂਦੀ ਹੈ। ਸੋ ਕੁਦਰਤ ਦੇ ਵਿੱਚ ਜੋ ਵੀ ਜੀਵ ਜੰਤੂ ਆ, ਉਹਦਾ ਆਪਣਾ ਸਥਾਨ ਆ, ਤੇ ਜੇ ਆਪਾਂ ਉਹਦੀ ਖਰਾਬੀ ਕਰਾਂਗੇ, ਉਹਦੇ ਵਿੱਚ ਦਖਲਅੰਦਾਜ਼ੀ ਕਰਾਂਗੇ, ਤਾਂ ਉਹਦਾ ਨੁਕਸਾਨ ਕਦੇ ਨਾ ਕਦੇ ਆਪਾਂ ਨੂੰ ਭੁਗਤਣਾ ਹੀ ਪੈਣਾ। ਸੋ ਇਹ ਸੀ ਕਹਾਣੀ। ਇਹਦੇ ਵਿੱਚ ਬਹੁਤ ਸਾਰੀਆਂ ਕਹਾਣੀਆਂ ਨੇ ਕਿਤਾਬ ਦੇ ਵਿੱਚ, ਕਵਰ ਪੁੱਠਾ ਦਿਖਦਾ, ਤੇ ਤੁਸੀਂ ਪੜ੍ਹ ਸਕਦੇ ਹੋ। ਬਹੁਤ ਹੀ ਕਮਾਲ ਦੀਆਂ ਕਹਾਣੀਆਂ ਔਰ ਇਹਨਾਂ ਦੀਆਂ ਕਵਿਤਾਵਾਂ ਵੀ ਬਹੁਤ ਸੋਹਣੀਆਂ ਨੇ। ਸਤਿ ਸ਼੍ਰੀ ਅਕਾਲ।